ਉੱਨੀ ਸੌ ਪੈਂਹਠ ਦੀ ਭਾਰਤ ਪਾਕਿਸਤਾਨ ਜੰਗ ਵਿੱਚ ਸ਼ਹੀਦ ਹੋਏ ਸੱਤ ਸਿੱਖ ਚਨਾਰ ਚੂਹੇਵਾਲ ਬਟਾਲੀਅਨ ਦੇ ਸੂਰਮਿਆਂ ਦੀ ਯਾਦ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ। ਇਸ ਪਵਿੱਤਰ ਮੌਕੇ ਤੇ ਦੋ ਸੌ ਪੰਜਾਹ ਤੋਂ ਵੱਧ ਫੌਜੀ ਪਰਿਵਾਰਾਂ ਦੇ ਲਗਭਗ ਪੰਦਰਾਂ ਅਫਸਰਾਂ ਨੇ ਹਾਜ਼ਰੀ ਭਰੀ। ਸਮਾਰੋਹ ਦੌਰਾਨ ਕੀਰਤਨ ਦੀ ਰੌਣਕ, ਜੈਕਾਰਿਆਂ ਦੀ ਗੂੰਜ ਅਤੇ ਸ਼ਹੀਦਾਂ ਪ੍ਰਤੀ ਸ਼ਰਧਾਂਜਲੀ ਦੇ ਭਾਵਨਾਤਮਕ ਪਲਾਂ ਨੇ ਮਾਹੌਲ ਨੂੰ ਦੇਸ਼ ਭਗਤੀ ਨਾਲ ਭਰ ਦਿੱਤਾ। ਕੈਪਟਨ ਹਰਜੀਤ ਸਿੰਘ, ਜੋ ਉੱਨੀ ਸੌ ਪੈਂਹਠ ਦੀ ਲੜਾਈ ਦੌਰਾਨ ਸਿਪਾਹੀ ਵਜੋਂ ਅਗਲੀ ਲਾਈਨ ਵਿੱਚ ਸਨ, ਨੇ ਯਾਦਾਂ ਸਾਂਝੀਆਂ ਕਰਦੇ ਹੋਏ ਕਿਹਾ ਕਿ ਉਸ ਸਮੇਂ ਚੂਹੇਵਾਲ ਖੇਤਰ ਵਿੱਚ ਦੁਸ਼ਮਣ ਨੇ ਸਾਡੀ ਜ਼ਮੀਨ ਤੇ ਕਬਜ਼ਾ ਕਰ ਲਿਆ ਸੀ। ਉਸ ਨੂੰ ਛੁਡਾਉਣ ਲਈ ਸੱਤ ਸਿੱਖ ਬਟਾਲੀਅਨ ਨੇ ਬੇਮਿਸਾਲ ਸ਼ੌਰਤ ਨਾਲ ਹਮਲਾ ਕੀਤਾ ਤੇ ਕਈ ਜਵਾਨਾਂ ਨੇ ਆਪਣੀ ਜਾਨ ਜ਼ਿੰਦਗੀ ਕੁਰਬਾਨ ਕਰ ਦਿੱਤੀ। ਉਹਨਾਂ ਕਿਹਾ ਕਿ ਸੱਠ ਸਾਲ ਬਾਅਦ ਵੀ ਸਾਰੇ ਸਾਬਕਾ ਜਵਾਨ ਅਤੇ ਅਧਿਕਾਰੀ ਇਕੱਠੇ ਹੋ ਕੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਨ, ਜੋ ਬਹੁਤ ਮਾਣ ਦੀ ਗੱਲ ਹੈ। ਕੈਪਟਨ ਦੁਬਾਰਾ ਸਿੰਘ ਨੇ ਕਿਹਾ ਕਿ ਹਰ ਸਾਲ ਇਸ ਦਿਨ ਨੂੰ ਸ਼ਹੀਦਾਂ ਦੀ ਯਾਦ ਵਿੱਚ ਮਨਾਉਂਦੇ ਹਨ।
ਹਾਂਜੀ, ਇਹ ਤੁਹਾਡਾ ਨਾਮ ਦੱਸ ਦਿਓ। ਅੱਜ ਜਿਹੜਾ ਕਿ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਸਿੱਖ ਰੈਜੀਮੈਂਟ ਨੂੰ ਯਾਦ ਕਰਦੇ, ਕੀ ਕਹਿਣਾ?
ਅ, ਮੈਂ ਆ ਜੀ ਕਰਨਲ ਐਮ ਐਸ ਪੂਨੀਆ, ਸੱਤ ਸਿੱਖ ਦਾ ਕਮਾਂਡਿੰਗ ਅਫਸਰ ਰਿਹਾ ਮੈਂ, ਤੇ ਮੈਨੂੰ ਸੁਭਾਗ ਇਹ ਪ੍ਰਾਪਤ ਹੈ ਕਿ ਮੈਂ ਉੱਨੀ ਸੌ ਤਰੇਹਠ ਦੇ ਵਿੱਚ ਐਜ਼ ਏ ਸੈਕੰਡ ਲੈਫਟੀਨੈਂਟ ਇੱਥੇ ਗਿਆ ਸੀ ਤੇ ਅਫਸਰਾਂ ਦੇ ਵਿੱਚੋਂ ਮੈਂ ਪਹਿਲਾ ਅਫਸਰ ਆ ਜਿਹੜਾ ਇੱਥੇ ਹੀ ਲੈਫਟੀਨੈਂਟ ਤੋਂ ਬਾਅਦ ਕਰਨਲ ਬਣ ਕੇ ਇਸ ਪਲਟਨ ਦੇ ਵਿੱਚ ਕਮਾਂਡਿੰਗ ਅਫਸਰ ਰਿਹਾ ਅਤੇ ਉੱਨੀ ਸੌ ਪੈਂਹਠ ਦੀ ਲੜਾਈ ਦੇ ਵਿੱਚ ਜਿੱਥੇ ਅਸੀਂ ਪਾਕਿਸਤਾਨੀਆਂ ਦੇ ਅਗੇਂਸਟ ਜਿੱਤ ਪ੍ਰਾਪਤ ਕੀਤੀ, ਉਸ ਦੇ ਵਿੱਚ ਮੈਂ ਹਿੱਸਾ ਲਿਆ। ਤੇ ਹੁਣ ਤੋਂ ਇਹਨਾਂ ਦੇ ਨਾਲ ਉਹ ਜਿਸ ਤਰ੍ਹਾਂ ਕਹਿੰਦੇ ਕਿ ਇੰਨੇ ਸੁਭਾਗ ਪ੍ਰਾਪਤ ਹੋਏ ਨੇ ਥਾਂ ਥਾਂ ਤੇ, ਜਗ੍ਹਾ ਜਗ੍ਹਾ ਦੇ ਉੱਪਰ। ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦਾ ਸੀ, ਹੁਣ ਵੀ ਕਹਿੰਦਾ ਰਹਿਣਾ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈਂ, ਨਹੀਂ ਮੋਸੋ ਗਰੀਬ ਕਰੋਰ ਪਰੇ। ਸਾਡੇ ਵਰਗੇ ਤਾਂ ਬਹੁਤ ਘੁੰਮਦੇ ਨੇ ਤੇ ਤੇ ਸੁਭਾਗ ਇਸ ਲਈ ਪ੍ਰਾਪਤ ਹੋਇਆ ਕਿ ਬਾਕੀ ਵੀ ਅਫਸਰ ਸਾਹਿਬਾਨ ਹੁੰਦੇ ਆ, ਸਭ ਨੇ ਆਪਣਾ ਆਪਣਾ ਕੰਮ ਕੀਤਾ ਹੈ। ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਹੁਣ ਤੱਕ ਮੇਰਾ ਲਗਾਓ ਇਹਨਾਂ ਦੇ ਨਾਲ ਹੈ ਉੱਨੀ ਸੌ ਤਰੇਹਠ ਤੋਂ, ਤੇ ਇਹਨਾਂ ਦੇ ਕਰਕੇ ਹੀ ਅਸੀਂ ਅਹ, ਤੁਰੇ ਫਿਰਦੇ ਹਾਂ ਛਾਤੀ ਚੌੜੀ ਕਰਕੇ।
ਉਸ ਸਮੇਂ ਦੀ ਗੱਲ ਕਰੀਏ ਤਾਂ ਦੇਸ਼ ਭਗਤੀ ਜਜ਼ਬਾ ਸੀ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਦੇਖਦੇ ਹੋ?
ਅੱਜ ਕੱਲ੍ਹ ਦੇ ਨੌਜਵਾਨ ਦੇ ਵਿੱਚ ਵੀ ਉਸ ਤਰ੍ਹਾਂ ਦਾ ਹੀ ਉਤਸ਼ਾਹ ਹੋਏਗਾ, ਉਸ ਤਰ੍ਹਾਂ ਦੀ ਜੋਸ਼ ਹੈ, ਉਸ ਤਰ੍ਹਾਂ ਦੇ ਤਰੀਕਾ ਹੈ, ਲੇਕਿਨ ਅੱਜ ਕੱਲ੍ਹ ਜਿਸ ਤਰ੍ਹਾਂ ਜ਼ਮਾਨਾ ਹੀ ਬਦਲ ਗਿਆ, ਉਸ ਤਰ੍ਹਾਂ ਦੇ ਨੌਜਵਾਨ ਵੀ ਸ਼ਾਇਦ ਉਸ ਤਰ੍ਹਾਂ ਬਦਲ ਗਏ ਹੋਣਗੇ ਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਅੱਜ ਕੱਲ੍ਹ ਜਨਰੇਸ਼ਨਾਂ ਨੇ, ਉਹਨਾਂ ਦੇ ਗੈਪ ਨੇ। ਫਰਜ਼ ਕਰੋ ਮੇਰੇ ਬੱਚੇ ਹੋਰ ਤਰ੍ਹਾਂ ਸੀ, ਮੇਰੇ ਪੋਤੇ ਹੋਰ ਤਰ੍ਹਾਂ ਹੈ, ਜੈਨਜ਼ੀ ਜਿਹਨਾਂ ਨੂੰ ਕਹਿੰਦੇ ਆ। ਹੁਣ ਜੇ ਜਿਸ ਤਰ੍ਹਾਂ ਜੈਨਜ਼ੀ ਕੰਮ ਕਰਦੇ ਆ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਜਵਾਨਾਂ ਨੇ ਵੀ ਉਸ ਤਰੀਕੇ ਦੇ ਨਾਲ ਐਟੀਟਿਊਡ ਉਹ ਹੋ ਜਾਂਦਾ। ਇਹ ਨਹੀਂ ਹੈ ਕਿ ਕੰਮ ਘੱਟ ਕਰਦੇ ਆ, ਵਧੀਆ ਕੰਮ ਕਰਦੇ ਆ, ਉਸ ਤਰ੍ਹਾਂ ਹੀ ਕੰਮ ਕਰਦੇ ਆ, ਮਿਲਦੇ ਆ ਵੀ ਸਾਰਿਆਂ ਨੂੰ ਤੇ ਜੋਸ਼ ਓਨਾ ਹੀ ਹੈ।
ਅ, ਭਰਤੀ ਲਈ ਨੌਜਵਾਨ ਘੱਟ ਹੀ ਜਾਂਦੇ ਨੇ, ਜਿੱਦਾਂ ਕਿ ਪਹਿਲਾਂ ਦੇਖਿਆ ਨੇ ਕਿ ਭਰਤੀ ਲਈ ਦ- ਦੌੜ ਲੱਗੀ ਹੁੰਦੀ ਸੀ, ਨੌਜਵਾਨਾਂ ਦੀ ਭੀੜ ਹੁੰਦੀ ਸੀ, ਪਰ ਹੁਣ ਨੌਜਵਾਨ ਘੱਟ ਗਏ ਨੇ, ਹੁਣ ਬਾਹਰ ਦੇ ਵਿਦੇਸ਼ਾਂ ਦਾ ਰੁਖ ਕਰਦੇ ਨੇ।
ਇਹ ਬੜਾ ਔਖਾ ਜਿਹਾ ਸਵਾਲ ਤੁਸੀਂ ਪੁੱਛ ਲਿਆ ਤੇ ਮੈਂ ਤਾਂ ਇਹ ਕਹਾਂਗਾ ਕਿ ਜਦੋਂ ਬੰਦੇ ਨੂੰ ਕਿਸੇ ਨੂੰ ਲੋੜ ਹੁੰਦੀ ਹੈ ਕੰਮ ਦੀ, ਅਫਸਰ ਨੂੰ ਆਪਣੀ ਜਗ੍ਹਾ, ਜਵਾਨ ਨੂੰ ਆਪਣੀ ਜਗ੍ਹਾ, ਉਹ ਉੱਥੇ ਪਹੁੰਚ ਜਾਂਦਾ ਹੈ ਤੇ ਤੇ ਜਦੋਂ ਉਹਨੂੰ ਨੌਕਰੀ ਮਿਲ ਜਾਂਦੀ ਹੈ ਤੇ ਉਹਨੂੰ ਆਪਣੀ ਦਿਲ ਲਾ ਕੇ ਉਹਨੇ ਤਸੱਲੀ ਦੇ ਨਾਲ ਅੱਛਾ, ਬਹੁਤ ਅੱਛਾ ਕੰਮ ਕਰਨਾ ਚਾਹੀਦਾ। ਇਹ ਜਵਾਬ ਮੈਂ ਮੈਂ ਰਿਕਾਰਡ ਵੀ ਕਰਵਾ ਦਿੰਦਾ ਕਿ ਆਪਣੀ ਆਪਣੀ ਸੋਚ ਹੈ। ਮੈਂ ਕਦੇ ਵੀ ਇਹ ਨਹੀਂ ਕਹਾਂਗਾ ਕਿ ਜਿਹੜੇ ਨਵੇਂ ਨੇ ਉਹ ਮਾੜੇ ਨੇ, ਬਹੁਤ ਅੱਛੇ ਨੇ, ਆਪਣੇ ਅਮ, ਜ਼ਮਾਨੇ ਦੇ ਮੁਤਾਬਕ ਵਧੀ ਵਧੀਆ ਨੇ ਤੇ ਚੜ੍ਹਦੀ ਕਲਾ 'ਚ।
ਕੀ ਨਾਮ ਹੈ ਤੁਹਾਡਾ ਜੀ? ਅੱਜ ਅ, ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ।
ਮੈਂ ਕੈਪਟਨ ਦਰਬਾਰਾ ਸਿੰਘ। ਤੇ ਇਹ ਅਸੀਂ ਸ਼ਹੀਦਾਂ ਦਾ ਮਨਾਉਣੇ ਆ। ਸਾਨੂੰ ਉੱਨੀ ਸੌ ਪੈਂਹਠ ਦੇ ਜਿਹੜੇ ਸਾਡੇ ਨਾਲ ਜਵਾਨ ਸ਼ਹੀਦ ਹੋਏ ਆ, ਉਹਨਾਂ ਦਾ ਦਿਨ ਅਸੀਂ ਮਨਾਉਣੇ ਆ, ਬੜੇ ਫਖਰ ਨਾਲ ਮਨਾਉਣੇ ਆ। ਤੇ ਸਾਰੇ ਸਾਡੇ ਅਫਸਰ ਸਾਹਿਬਾਨ, ਜੇਸੀਓ ਸਾਹਿਬਾਨ ਤੇ ਜਵਾਨ ਸਭ ਇੱਥੇ ਇਕੱਠੇ ਹੁੰਦੇ ਆ ਤੇ ਅਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਮਨਾਉਂਦੇ ਰਹਾਂਗੇ। ਇੱਕ ਤੁਸੀਂ ਸਵਾਲ ਪੁੱਛਿਆ ਕਿ ਜਿਹੜਾ ਭਰਤੀ ਘੱਟ ਹੋ ਰਹੇ ਜਵਾਨ, ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਅਗਨੀਵੀਰ ਸਕੀਮ ਕੀਤੀ ਸ਼ੁਰੂ ਗਵਰਨਮੈਂਟ ਨੇ, ਇਹ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਉਹਦੀ ਵਜ੍ਹਾ ਨਾਲ ਹੀ ਸਾਡੀ ਰੈਜੀਮੈਂਟ ਦੇ ਵਿੱਚ ਜਵਾਨ ਬਹੁਤ ਘੱਟ ਗਏ ਆ, ਸਟਰੈਂਥ ਬੜੀ ਘੱਟ ਹੈ। ਸਾਨੂੰ ਪਤਾ ਲੱਗਦਾ ਰਹਿੰਦਾ ਇਹਨਾਂ ਗੱਲਾਂ ਦਾ। ਤੇ ਇਹ ਅਸੀਂ ਫਿਰ ਰਿਕੁਐਸਟ ਕਰਾਂਗੇ ਗਵਰਨਮੈਂਟ ਨੂੰ, ਇਹ ਸਕੀਮ ਬੰਦ ਹੋਣੀ ਜਾਣੀ ਚਾਹੀਦੀ ਹੈ। ਜਿਸ ਤਰ੍ਹਾਂ ਪਹਿਲਾਂ ਭਰਤੀ ਹੁੰਦੇ, ਉਸ ਤਰ੍ਹਾਂ ਪੂਰੀ ਨੌਕਰੀ ਕਰਕੇ ਆਉਣ, ਫੇਰ ਹੀ ਭਰਤੀ ਹੋਣਗੇ ਲੋਕ।
ਅੱਜ ਕਿੰਨੇ ਲੋਕਾਂ ਨੇ ਹਾਜ਼ਰੀ ਭਰੀ ਹੈ, ਕਿੰਨੇ ਪਰਿਵਾਰਾਂ ਨੇ ਇੱਥੇ ਆ ਕੇ ਤੁਹਾਡੇ ਨਾਲ?
ਕਾਫੀ, ਤਕਰੀਬਨ ਦੋ ਸੌ ਢਾਈ ਸੌ ਹੋਣਾ, ਢਾਈ ਸੌ ਵੱਧ ਹੋ ਗਿਆ ਪਰਿਵਾਰ।
ਜੀ। ਇਹ ਪਹਿਲੀ ਵਾਰੀ ਕਰਾਇਆ ਪ੍ਰੋਗਰਾਮ ਜਾਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਹੁੰਦਾ?
ਅਸੀਂ ਪਹਿਲਾਂ ਵੀ ਕਰਦੇ ਹਾਂ ਹਰ ਸਾਲ, ਪਰ ਐਤਕੀ ਹਰਿਮੰਦਰ ਸਾਹਿਬ ਹਰਿਮੰਦਰ ਸਾਹਿਬ ਐਤਕੀ ਇੱਥੇ ਕਰਾਇਆ ਸੀ।
ਹਰੇਕ ਸਾਲ
ਪਹਿਲਾਂ ਕਿੱਥੇ ਕਰਵਾਉਂਦੇ?
ਪਹਿਲਾਂ ਅਸੀਂ ਕਦੀ ਕਿਸੇ ਡਿਸਟ੍ਰਿਕਟ ਕਰਾਉਣੇ, ਕਦੀ ਕਿਤੇ, ਸਾਰੇ ਇਕੱਠੇ ਹੋ ਗਏ।
ਜੀ।
ਹਾਂਜੀ,
ਇਹ ਲੱਗਦਾ ਨਹੀਂ ਕਿ ਇਸ ਤਰ੍ਹਾਂ ਨਾਲ ਆਪਸੀ ਪਿਆਰ ਹੋਰ ਵੱਧਦਾ ਹੈ?
ਬਹੁਤ ਜ਼ਿਆਦਾ। ਅਸੀਂ ਕਈ ਚਾਲੀ ਚਾਲੀ ਸਾਲ ਤੋਂ ਜਿਹੜੇ ਨਹੀਂ ਮਿਲੇ, ਉਹ ਵੀ ਅਸੀਂ ਮਿਲ ਪੈਂਦੇ ਆ।
ਜੀ।
ਹਾਂ, ਇਸ ਤਰ੍ਹਾਂ ਦਾ ਕੰਮ ਸਾਡੇ ਆ, ਕਿਉਂਕਿ ਅਸੀਂ ਫੌਜੀ ਬੰਦੇ ਆ। ਸਾਡੇ ਕੋਲ ਸਾਰਿਆਂ ਤੋਂ ਵਧੀਆ ਜਿਹੜੀ ਸਾਡੀ ਅਸਲੀ ਜ਼ਿੰਦਗੀ ਹੁੰਦੀ, ਅਸੀਂ ਫੌਜ 'ਚ ਕੱਟੀ ਆ। ਉਹਦੇ ਕਰਕੇ ਅਸੀਂ ਹਰ ਇੱਕ ਨੂੰ ਮਿਲਣਾ ਚਾਹੁੰਦੇ, ਸਾਡਾ ਦਿਲੋਂ ਪਿਆਰ ਹੈ। ਕਿਉਂਕਿ ਅਸੀਂ ਜਦੋਂ ਕੋਈ ਜ਼ਖਮੀ ਹੁੰਦਾ ਜਵਾਨ, ਉਹਨੂੰ ਵੀ ਅਸੀਂ ਚੁੱਕ ਕੇ ਆਪ ਲਿਆਉਣਾ ਵੀ ਨਹੀਂ, ਸਾਡਾ ਆਪਣਾ ਭਰਾ, ਇਹਨੂੰ ਲੈ ਕੇ ਜਾਣਾ। ਇਸੇ ਜੋਸ਼ ਦੇ ਨਾਲ ਇਹ ਚੱਲਦੀ ਅੱਗੇ ਵੀ।
ਹੁਣ ਇਹ ਹਰ ਸਾਲ ਪ੍ਰੋਗਰਾਮ ਇੱਥੇ ਹੀ ਕਰਵਾਇਆ ਜਾਵੇਗਾ ਸ਼੍ਰੀ ਅਕਾਲ ਤਖਤ ਸਾਹਿਬ?
ਦੇਖੋ, ਪ੍ਰਮਾਤਮਾ ਦੇ ਵਾਸਤੇ ਗੱਲ ਆ, ਕਿੱਥੇ ਕਿੱਥੇ ਸਾਰੀ ਸੰਗਤ ਦੇ ਨਾਲ ਮਿਲ ਕੇ ਜਿਸ ਤਰ੍ਹਾਂ ਉਹ ਕਿਹਾ ਕਰਨਗੇ ਉਤਨਾ ਕਰਾਵਾਂਗੇ। ਕਰਾਉਣਾ ਹੀ ਹਰ ਸਾਲ ਕਰਾਉਣਾ। ਹਾਂਜੀ।
ਤੁਸੀਂ ਪੈਂਹਠ ਦੀ ਜੰਗ ਲੜੀ ਹੈ ਔਰ ਅੱਖੀਂ ਸਾਰਾ ਕੁਝ ਇਹ ਅ, ਦੇਖਿਆ ਵੀ ਹੈ ਔਰ ਜੰਗ ਵੀ ਖੁਦ ਆਪ ਲੜੀ ਹੈ, ਕੀ ਕਹਿਣਾ ਚਾਹੋਗੇ?
ਮੈਂ
ਇਸ ਤਰ੍ਹਾਂ ਕਿਵੇਂ ਦਾ ਮਾਹੌਲ ਸੀ ਉਦੋਂ?
ਮੈਂ ਕੈਪਟਨ ਹਰਜੀਤ ਸਿੰਘ, ਸੈਵਨ ਸਿੱਖ, ਜਿਹੜੀ ਓਪੀਐਲ ਦੀ ਲੜਾਈ ਹੋਈ ਹੈ, ਉਸ ਵੇਲੇ ਮੈਂ ਸਿਪਾਹੀ ਸੀ।
ਉੱਚੀ ਬੋਲੋ।
ਮੈਂ ਜਿਹੜਾ ਹਮਲਾ ਹੋਇਆ, ਉਹਦੇ ਵਿੱਚ ਲੀਡਿੰਗ ਕੰਪਨੀ ਦੇ ਵਿੱਚ ਸਿਪਾਹੀ ਸੀਗਾ। ਸਾਰੀ ਲੜਾਈ ਜਿਹੜੀ ਹੈ ਉਹ ਲੜੀ ਹੈ ਔਰ ਅੱਖਾਂ ਨਾਲ ਦੇਖੀ ਹੈ। ਦੁਸ਼ਮਣ ਨੇ ਸਾਡੇ ਏਰੀਏ ਤੇ ਆ ਕੇ ਕਬਜ਼ਾ ਕਰ ਲਿਆ ਸੀ। ਉਹਨੂੰ ਜ਼ਮੀਨ ਨੂੰ ਛਡਾਉਣ ਵਾਸਤੇ ਹਿੰਦੁਸਤਾਨ ਦੀ ਆਰਮੀ ਨੇ ਸਭ ਤੋਂ ਵੱਡਾ ਔਰ ਇਹ ਪਹਿਲਾ ਹਮਲਾ ਇੱਕ ਬ੍ਰਿਗੇਡ ਦਾ ਕੀਤਾ ਹੈ। ਉਸ ਤੋਂ ਪਹਿਲਾਂ ਕਦੇ ਵੀ ਇੰਡੀਅਨ ਆਰਮੀ ਨੇ ਇੱਕ ਬਟਾਲੀਅਨ ਤੋਂ ਵੱਡਾ ਹਮਲਾ ਨਹੀਂ ਸੀ ਕੀਤਾ। ਉਹ ਜ਼ਮੀਨ ਛਡਾਉਣ ਵਾਸਤੇ ਸਾਨੂੰ ਕਾਫੀਆਂ ਮਤਲਬ ਕੁਰਬਾਨੀਆਂ ਦੇਣੀਆਂ ਪਈਆਂ। ਜਿਹੜੇ ਸਾਡੇ ਸਾਥੀ ਉਸ ਲੜਾਈ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਾਡੀ ਸੈਵਨ ਸਿੱਖ ਦੇ ਪੈਨਸ਼ਨਰਾਂ ਨੇ ਅਤੇ ਹਾਜ਼ਰ ਜਿਹੜੇ ਨੌਕਰੀ ਕਰ ਰਹੇ ਨੇ, ਸਾਰਿਆਂ ਨੇ ਰਲ ਮਿਲ ਕੇ ਉਹਨਾਂ ਦੀ ਯਾਦ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸੀ, ਜਿਨ੍ਹਾਂ ਦੇ ਅੱਜ ਭੋਗ ਪਏ ਨੇ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸੱਠ ਸਾਲ ਪੈਂਹਠ ਦੀ ਲੜਾਈ ਨੂੰ ਅੱਜ ਹੋ ਗਏ ਨੇ ਤੇ ਸੱਠ ਸਾਲਾਂ ਬਾਅਦ ਸਾਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣ ਦਾ ਮੌਕਾ ਮਿਲਿਆ।
ਪੈਂਹਠ ਤੋਂ ਇਕਹੱਤਰ ਦੀਆਂ ਲੜਾਈਆਂ ਤੁਸੀਂ ਸਾਰਿਆਂ ਨੇ ਲੜੀਆਂ ਜਿਹੜੇ ਆਏ ਹੋਏ ਨੇ ਸਾਰੇ?
ਸਾਰੇ ਨਹੀਂ, ਪੈਂਹਠ ਦੀ ਲੜਾਈ ਵਾਲੇ ਜਿਹੜੇ ਨੇ ਉਹ ਬਹੁਤ ਘੱਟ ਨੇ। ਉਹ ਲਗਭਗ ਦਸ ਕੁ ਜਾਣੇ ਪਹੁੰਚੇ ਨੇ ਇੱਥੇ।
ਜੀ।
ਬਾਕੀ ਇਕਹੱਤਰ ਦੀ ਲੜਾਈ ਵਾਲੇ ਜਿਹੜੇ ਆ ਉਹ ਹੋਰ ਜ਼ਿਆਦਾ ਨੇ, ਕਿਉਂਕਿ ਇਕਹੱਤਰ ਦੀ ਲੜਾਈ ਛੇ ਸਾਲ ਬਾਅਦ ਹੋਈ ਹੈ, ਇਸ ਕਰਕੇ ਉਹ ਨਫਰੀ ਕਾਫੀ ਹੈਗੀ ਹੈ। ਬਾਕੀ ਜਿਹੜੇ ਇਹਨਾਂ ਦੋਨਾਂ ਲੜਾਈਆਂ ਤੋਂ ਬਾਅਦ ਚ ਭਰਤੀ ਹੋਏ ਨੇ, ਉਹ ਅੱਜ ਜਿਹੜੇ ਹਾਜ਼ਰ ਹੋਏ, ਉਹਨਾਂ ਦੀ ਗਿਣਤੀ ਜ਼ਿਆਦਾ ਹੈ।
ਠੀਕ ਹੈ।